ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ NationalHighway ਦੇ ਕੰਮ ਦੇ ਲਈ ਪ੍ਰਸ਼ਾਸਨ ਵੱਲੋਂ ਜ਼ਮੀਨ ਦੇ ਕਬਜ਼ੇ ਦੇ ਲਈ ਅੰਮ੍ਰਿਤਸਰ ਦੇ ਪਿੰਡ ਪੰਡੋਰੀ ਵਿਖੇ ਪਹੁੰਚੇ। ਉੱਥੇ ਜਦ ਕਿਸਾਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਮੌਕੇ ਤੇ ਪਹੁੰਚ ਜਾਂਦੀਆਂ ਨੇ ਅਤੇ ਇਸ ਚੀਜ਼ ਦਾ ਵਿਰੋਧ ਕਰਦੇ ਹਨ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਪ੍ਰਸ਼ਾਸਨ ਕਿੰਨੇ ਵੱਡੇ ਸਤਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਪਹੁੰਚੀ ਹੈ। ਵੱਡੀਆਂ ਵੱਡੀਆਂ ਮਸ਼ੀਨਾਂ ਪਹੁੰਚ ਗਈਆਂ ਨੇ। ਉੱਥੇ ਹੀ ਮੌਕੇ ਤੇ ਜਦੋਂ ਵੱਡੀਆਂ ਵੱਡੀਆਂ ਮਸ਼ੀਨਾਂ ਪਹੁੰਚ ਜਾਂਦੀਆਂ ਨੇ ਤੇ ਪ੍ਰਸ਼ਾਸਨ ਪਹੁੰਚ ਜਾਂਦਾ ਹੈ। ਜਦੋਂ ਜਗ੍ਹਾ ਦੇ ਕਬਜ਼ੇ ਦੀ ਗੱਲ ਆਉਂਦੀ ਹੈ ਤਾਂ ਉੱਥੇ ਕਿਸਾਨ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ ਤੇ ਕਿਸਾਨਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਸਰਕਾਰ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਹਨਾਂ ਦੀ ਜ਼ਮੀਨ ਦਾ ਜੋ ਮੁੱਲ ਹੁੰਦਾ ਹੈ ਉਸ ਤੋਂ ਘੱਟ ਪੈਸੇ ਉਹਨਾਂ ਨੂੰ ਦਿੱਤੇ ਜਾ ਰਹੇ ਹਨ। ਅਤੇ ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਹ ਜਗ੍ਹਾ ਸਾਡੀ ਹੈ, ਜੋ ਸਾਡੀ ਜਗ੍ਹਾ ਹੈ ਇਹ ਇੱਕ ਇੰਡਸਟਰੀ ਏਰੀਆ ਦੇ ਵਿੱਚ ਆਉਂਦੀ ਹੈ ਅਤੇ ਇਸ ਦਾ ਮੁੱਲ ਜ਼ਿਆਦਾ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਇਸ ਦਾ ਮੁੱਲ ਕਰੀਬ ਪੰਜ ਕਰੋੜ ਦਾ ਹੈ, ਪਰ ਸਰਕਾਰ ਉਹਨਾਂ ਵੱਲੋਂ ਪੂਰੇ ਪੈਸੇ ਨਹੀਂ ਦਿੱਤੇ ਜਾ ਰਹੇ ਅਤੇ ਸਿਰਫ ਇੱਕ ਕਰੋੜ ਰੁਪਏ ਹੀ ਉਹਨਾਂ ਦੀ ਝੋਲੀ ਵਿੱਚ ਪਾਇਆ ਜਾ ਰਿਹਾ ਹੈ। ਇਸ ਗੱਲ ਨੂੰ ਲੈ ਕੇ ਪ੍ਰਸ਼ਾਸਨ ਦੇ ਅੱਗੇ ਕਿਸਾਨ ਡਟੇ ਰਹੇ ਨੇ ਅਤੇ ਕਾਫੀ ਦੇਰ ਤੱਕ ਆਪਸ ਦੇ ਵਿੱਚ ਇਹਨਾਂ ਦੀ ਬਹਿਸਬਾਜ਼ੀ ਹੋਈ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਹੀ ਆਖਿਰਕਾਰ ਕਿਸਾਨਾਂ ਦੀ ਜਿੱਤ ਹੁੰਦੀ ਹੈ ਤੇ ਪ੍ਰਸ਼ਾਸਨ ਨੂੰ ਆਪਣੀਆਂ ਮਸ਼ੀਨਾਂ ਲੈ ਕੇ ਵਾਪਸ ਪਰਤਣਾ ਪੈਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਲੈ ਕੇ ਪ੍ਰਸ਼ਾਸਨ ਪਹੁੰਚਿਆ ਹੋਇਆ ਸੀ ਅਤੇ ਸਾਰੀਆਂ ਮਸ਼ੀਨਾਂ ਨੂੰ ਬੇਰੰਗ ਲੈ ਕੇ ਪ੍ਰਸ਼ਾਸਨ ਨੂੰ ਉੱਥੋਂ ਵਾਪਸ ਮੁੜਨਾ ਪਿਆ ਤੇ ਸਾਰੀਆਂ ਮਸ਼ੀਨਾਂ ਉੱਥੋਂ ਵਾਪਸ ਜਾਂਦੀਆਂ। ਆਓ ਤੁਹਾਨੂੰ ਵੀ ਵਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਤੇ ਆਉਂਦੀਆਂ ਨੇ, ਪਰ ਅੰਤ ਦੇ ਵਿੱਚ ਕਿਸਾਨਾਂ ਦੀ ਜਿੱਤ ਹੁੰਦੀ ਹੈ ਤਾਂ ਪ੍ਰਸ਼ਾਸਨ ਨੂੰ ਆਪਣੀਆਂ ਮਸ਼ੀਨਾਂ ਲੈ ਕੇ ਵਾਪਸ ਪਰਤਣਾ ਪੈਂਦਾ ਹੈ।
ਵੇਖੋ, ਮੈਂ ਅੰਗਰੇਜ਼ ਸਿੰਘ ਸੈਂਸਰਾ, ਅ, ਜ਼ੋਨ ਪ੍ਰਧਾਨ ਗੁਰੂ ਕਾ ਬਾਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਪਿੰਡ ਅ, ਪਿੰਡ ਪੰਡੋਰੀ ਵੜੈਚ ਆ, ਇਹਦੇ ਵਿੱਚ ਦੋ ਦਿਨ ਪਹਿਲਾਂ ਵੀ ਇੱਥੇ ਪ੍ਰਸ਼ਾਸਨ ਨੇ ਜਿਹੜਾ ਧੱਕੇਸ਼ਾਹੀ ਕੀਤੀ ਸੀ। ਅ, ਇੱਕ ਕਿਸਾਨ ਦੀ ਪੈਲੀ ਦੇ ਵਿੱਚ ਉਹਦੀ ਜ਼ਮੀਨ ਵੀ ਨਹੀਂ ਵਿੱਚ ਆਉਂਦੀ ਅ, ਰੋਡ ਦੇ ਵਿੱਚ, ਤੇ ਉਹਦੀ ਜ਼ਮੀਨ ਦੇ ਵਿੱਚ ਉਹਦਾ ਝੋਨਾ ਜਿਹੜਾ ਖਰਾਬ ਕੀਤਾ ਗਿਆ। ਸੋ ਅੱਜ ਵੀ ਉਸੇ ਤਰ੍ਹਾਂ ਪ੍ਰਸ਼ਾਸਨ ਜਿਹੜਾ ਚੜ੍ਹ ਕੇ ਆਇਆ ਇੱਥੇ, ਵੀਰ ਮੰਗ ਵੀ ਰਿਹਾ ਆ ਨਾਲ ਸਾਡੇ, ਤੇ ਇਹਨਾਂ ਦੇ ਛੇ ਕਿੱਲੇ ਤੋਂ ਕਰੀਬ ਵੱਧ, ਸੱਤ ਕਿੱਲੇ ਦੇ ਕਰੀਬ ਇਹਦਾ ਜਗ੍ਹਾ ਜਿਹੜੀ ਆਉਣ ਡਈ ਆ। ਆ ਤੁਸੀਂ ਵਿਖਾ ਸਕਦੇ ਹੋ, ਇੰਡਸਟਰੀ ਏਰੀਆ ਦੇ ਵਿੱਚ ਆ। ਆ ਪਿੱਛੇ ਨੂੰ ਲੈ ਕੇ ਸਾਰੀ ਰੋਡ ਕ੍ਰਾਸ ਕਰਦੀ, ਮਜੀਠਾ ਰੋਡ ਨੂੰ ਕ੍ਰਾਸ ਕਰਦੀ ਇਹਨਾਂ ਦੀ। ਤੇ ਇਹਨਾਂ ਨੂੰ ਜਿਹੜਾ ਇੱਕ ਕਰੋੜ ਰੁਪਈਏ ਦੇ ਹਿਸਾਬ ਨਾਲ ਜਿਹੜਾ ਇਹਨਾਂ ਨੂੰ ਪੈਸੇ ਦੇ ਕੇ ਤੇ ਕਹਿੰਦੇ ਕਿ ਤੁਸੀਂ ਆਪਣਾ ਪੈਸੇ ਚੁੱਕੋ ਤੇ ਪ- ਪਾਸੇ ਹੋ। ਵੇਖੋ, ਕਮਰਸ਼ੀਅਲ ਜਗ੍ਹਾ ਆ, ਜੇ ਆ ਚਾਰ ਫੇਰੇ ਫੈਕਟਰੀ ਵਿੱਚ ਜੇ ਇੱਥੇ ਸਿੱਧੀ ਵੀ ਇੱਥੇ ਇੰਡਸਟਰੀ ਖਰੀਦੀ ਤੇ ਕੋਈ ਛੇ ਕਰੋੜ ਦੇ ਕਰੀਬ ਇੱਥੇ ਰੇਟ ਹੋਣਾ। ਫਿਰ ਇਹਦੋਂ ਪਿੱਛੇ ਤੀਹ ਕਿੱਲੇ ਹਟਵੀਂ ਪਿੱਛੇ ਜਿਹੜਾ ਆ, ਉਹਦੇ ਵਿੱਚ ਇਹਨਾਂ ਨੇ ਅ, ਰੋਡ ਤੋਂ ਛੇ ਤੀਹ ਕਿੱਲੇ ਪਿੱਛੇ ਇਹਨਾਂ ਨੇ ਅ, ਕਰੀਬ ਛੇ ਕਰੋੜ ਰੇ- ਰੇਟ ਜਿਹੜਾ ਦਿੱਤਾ ਹੋਇਆ ਹੈ। ਤੇ ਇੱਥੇ ਧੱਕੇਸ਼ਾਹੀ ਜਿਹੜੀ ਉਹ ਪ੍ਰਸ਼ਾਸਨ ਨਾਲ ਕੀਤੀ ਗਈ ਹੈ। ਡੀ ਆਪਣਾ ਐਸਡੀਐਮ ਸਾਹਿਬ ਆਏ ਆ ਸਵੇਰੇ, ਦਬਕੇ ਮਾਰੇ ਆ ਕਿ ਮੈਂ ਤੁਹਾਨੂੰ ਫੜ ਕੇ ਲੈ ਜਾਊਂਗਾ, ਅ, ਤੁਹਾਡੇ ਤੇ ਪਰਚੇ ਕਰਾ ਦੂੰਗਾ, ਇਹ ਕਰੂੰਗਾ, ਉਹ ਕਰੂੰਗਾ। ਮੁੜ ਕੇ ਐਸਪੀਡੀ ਸਾਹਿਬ ਆਏ ਆ, ਉਹਨਾਂ ਨੇ ਆ ਕੇ ਫਿਰ ਅ, ਮੌਕਾ ਵੇਖ ਕੇ ਉਹਨਾਂ ਨੇ ਗੱਲਬਾਤ ਸਾਡੀ ਸੁਣੀ ਆ ਤੇ ਪ੍ਰਸ਼ਾਸਨ ਦੇ ਨਾਲ ਉਹ- ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਲਿਖਤੀ ਤੌਰ ਤੇ ਇਹਨਾਂ ਦਾ ਮਸਲੇ ਹੱਲ ਕਰੋ ਤੇ ਫਿਰ ਜਿਹੜਾ ਉਹ ਕਬਜ਼ਾ ਜਿਹੜਾ ਲਿਆ ਜਾਊ।
ਅਸਲ 'ਚ ਮਾਮਲਾ ਕਿਉਂ ਨਹੀਂ ਸੁਲਝਾਇਆ ਜਾ ਰਿਹਾ? ਪੰਧੇਰ ਸਾਹਿਬ ਇਸ ਮਸਲੇ 'ਚ ਕਿਉਂ ਨਹੀਂ ਆ ਰਹੇ? ਇਹ ਲੱਗਦਾ ਨਹੀਂ ਹੈ ਵੀ ਇਹ ਮਸਲਾ ਲੰਮੇ ਸਮੇਂ ਤੋਂ ਜਿਹੜਾ ਹੈ ਉਲਝਿਆ ਹੋਇਆ ਵਾ?
ਵੇਖ ਵੇਖੋ, ਪੰਧੇਰ ਸਾਹਿਬ ਮਸਲੇ ਦੇ ਵਿੱਚ ਬਹੁਤ ਵਾਰ ਆਏ ਆ। ਇਹ ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਘੁਮਾਇਆ ਜਾ ਰਿਹਾ। ਮੀਟਿੰਗ ਦੇ ਵਿੱਚ ਕੁਝ ਮੰਨ ਕੇ ਜਾਂਦੇ ਆ, ਬਾਅਦ ਚ ਜਾ ਕੇ ਫਿਰ ਮੁੱਕਰ ਜਾਂਦੇ ਆ।
ਕੁਝ ਦਿਨ ਪਹਿਲਾਂ ਵੀ ਤੁਹਾਡੀ ਜਥੇਬੰਦੀ ਦਾ ਇਦਾਂ ਦਾ ਰੌਲਾ ਪਿਆ ਸੀਗਾ ਪਿੰਡ ਕੋਟਲੇ ਦੇ ਵਿੱਚ, ਤੇ ਉੱਥੇ ਮੀਟਿੰਗ ਰੱਖੀ ਗਈ ਸੀ ਵੱਡੇ ਅਫਸਰਾਂ ਦੇ ਨਾਲ ਤੁਹਾਡੇ ਆਗੂਆਂ ਵੱਲੋਂ।
ਵੇਖੋ ਜੀ, ਉਹ ਜਿਹੜੀ ਮੀਟਿੰਗ ਰੱਖੀ ਅੱਜ, ਉਧਰ ਮੀਟਿੰਗ ਰਾਜਸਥਾਨ 'ਚ ਹੋ ਰਹੀ ਆ ਤੇ ਇੱਧਰ ਕਬਜ਼ਾ ਲੈਣ ਆ ਰਹੇ।
ਹੂੰ
ਉਹਦੇ ਵਿੱਚ ਵੇਖੋ ਸਰਕਾਰ ਘੁਮਾ ਘੁਮੂ ਕੇ ਗੱਲ ਕੀ ਜੀ, ਧੱਕੇ ਨਾਲ ਜਿਹੜੀ ਉਹ ਧੱਕੇਸ਼ਾਹੀ ਜਿਹੜੀ ਉਹ ਹਰ ਕਿਸਾਨ ਨਾਲ ਹੋ ਰਹੀ ਹੈ।
ਉਹ ਵਿਤਕਰਾ ਕਿਉਂ ਕੀਤਾ ਜਾ ਰਿਹਾ? ਕਈਆਂ ਨੂੰ ਜਿਹੜਾ ਵੱਧ ਵੱਧ ਪਾਇਆ ਜਾਣਾ, ਕਈਆਂ ਨੂੰ ਸਿਰਫ ਕਰੋੜ ਕਰੋੜ ਰੁਪਈਆ ਪਾਇਆ ਜਾਣਾ।
ਵੇਖੋ, ਇਹ ਤੇ ਹੁਣ ਉਹ ਦੱਸ ਸਕਦੇ ਆ ਨਾ ਕਿ ਇਹ ਵਿਤਕਰਾ ਕਿਉਂ। ਜਿਹੜੇ ਬੰਦੇ ਦਾ ਕਮਰਸ਼ੀਅਲ ਵਿੱਚ ਜਗ੍ਹਾ ਆਉਂਦੀ, ਜਿਹੜਾ ਕੀਮਤ ਹੀ ਛੇ ਕਰੋੜ ਰੁਪਈਆ ਬਣਦੀ ਆ, ਉਹਨੂੰ ਇੱਕ ਕਰੋੜ ਰੁਪਈਆ ਦੇ ਕੇ ਤੇ ਉਹਨੂੰ ਕਹਿੰਦੇ। ਅਸੀਂ ਇਹ ਇਹ ਦੱਸਣਾ ਚਾਹੁੰਦੇ ਹਾਂ ਕਿ ਜੇ ਐਸਡੀਐਮ ਸਾਹਿਬ ਜਾਂ ਇਹਨਾਂ ਨੂੰ ਡੀਸੀ ਸਾਹਿਬ ਨੂੰ ਇਹਨਾਂ ਦੀ ਕੋਈ ਇੱਕ ਕਰੋੜ ਰੁਪਏ ਦੀ ਕੋਠੀ ਹੋਊਗੀ, ਉਹਨਾਂ ਨੂੰ ਤੀਹ ਲੱਖ ਰੁਪਈਆ ਦੇ ਕੇ ਕਹਿਣਗੇ ਵੀ ਆਹ ਲਓ ਤੁਸੀਂ ਆਪਣਾ, ਇਹ ਇਹ ਮੰਨ ਜਾਣਗੇ?
ਹੂੰ ਫਿਰ ਕਿਸਾਨਾਂ ਨੇ ਪਹਿਲਾਂ ਸਮਝੌਤਾ ਕਿਉਂ ਕੀਤਾ? ਮਿੱਟੀ ਕਿਉਂ ਪਾਈ ਗਈ ਖੇਤਾਂ ਦੇ ਵਿੱਚ?
ਨਹੀਂ, ਕਿਸਾਨਾਂ ਝੋਨਾ ਲੱਗਾ ਜੀ, ਕਿੱਥੇ ਆਖੋ ਆ ਝੋਨਾ ਲੱਗਾ ਹੈ ਜਿਹੜਾ ਝੋਨਾ ਲੱਗਾ ਅੱਜ ਬਰਬਾਦ ਕਰਨ ਵਾਸਤੇ ਆਏ ਸੀ ਜਿੱਥੋਂ ਅੱਜ ਮੁੜ ਕੇ।
ਪਰ ਪਿਛਲੇ ਦਿਨੀ ਪ੍ਰਸ਼ਾਸਨ ਮੰਨ ਗਿਆ ਸੀਗਾ ਵੀ ਅਸੀਂ ਝੋਨੇ ਦੀ ਭਰਪਾਈ ਕਰ ਦਿਆਂਗੇ ਜਿਹੜਾ ਨੁਕਸਾਨ ਹੋਇਆ ਜੀ ਬਾਕੀ ਜਗ੍ਹਾ ਤੇ।
ਵੇਖੋ ਜੀ, ਗੱਲਾਂ ਬਾਤੀ ਸਾਰਾ ਕੁਝ ਕਰਨ ਡਏ ਆ, ਪਰ ਇਹ ਹੈ ਕਿ ਅਜੇ ਤੱਕ ਕਿਤੇ ਵੀ ਭਰਵਾਈ ਨਹੀਂ ਕੀਤੀ ਗਈ। ਆ ਜਿਹੜਾ ਕਿਸਾਨ ਕੱਲ੍ਹ ਜਿਹਦਾ ਰੋਡ ਦੇ ਵਿੱਚ ਜਗ੍ਹਾ ਬੰਦ ਹੀ ਨਹੀਂ ਆ, ਉਹਦਾ ਉਹਦਾ ਝੋਨਾ ਖਰਾਬ ਕੀਤਾ ਗਿਆ ਆ, ਉਹਦੇ ਤੋਂ ਉਹ ਦੋ ਦਿਨ ਇਹਨਾਂ ਕੋਲ ਜਾ ਜਾਂਦਾ ਰਿਹਾ ਤੇ ਇਹਦੀ ਉਹਦੀ ਸੁਣਵਾਈ ਨਹੀਂ ਕਰਨ ਡੇ, ਜਿਹਦਾ ਬੰਦ ਹੀ ਨਹੀਂ ਰੋਡ ਦੇ ਵਿੱਚ।
ਪੁਲਿਸ ਪ੍ਰਸ਼ਾ- ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਦੇ ਨਾਲ ਆਇਆ, ਮਗਰੋਂ ਆਇਆ, ਕਿਵੇਂ ਹੋਇਆ ਸਾਰਾ ਕੁਝ?
ਵੇਖੋ, ਪੁਲਿਸ ਪ੍ਰਸ਼ਾਸਨ ਨਾਲ ਹੀ ਉਹਨਾਂ ਦੇ ਆਇਆ ਆ, ਆ ਕੇ ਉਹਨਾਂ ਨਾਲ ਗੱਲਬਾਤ ਹੋਈ ਆ। ਬਾਅਦ ਚ ਜੋ ਐਸ ਪੀ ਡੀ ਸਾਹਿਬ ਆਏ ਆ ਤੇ ਉਹਨਾਂ ਨੇ ਫਿਰ ਇੱਧਰ ਕਿਸਾਨਾਂ ਦੀ ਗੱਲ ਵੀ ਸੁਣੀ, ਉੱਧਰ ਵੀ ਸੁਣੀ ਆ, ਤੇ ਫਿਰ ਜਿਹੜਾ ਉਹਨਾਂ ਨੇ ਕਿਹਾ ਕਿਸਾਨਾਂ ਨੂੰ ਵੀ ਕਿਹਾ ਕਿ ਤੁਸੀਂ ਲਿਖਤੀ ਜਾ ਕੇ ਆਪਣੇ ਇਹਨਾਂ ਨੂੰ ਇੱਕ ਵਾਰ ਜਿਹੜਾ ਉਹ ਦੇ ਕੇ ਆਓ, ਤੇ ਬਲਕਿ ਲਿਖਤੀ ਪਤਾ ਨਹੀਂ ਕਿੰਨੀ ਵਾਰ ਦੇ ਚੁੱਕੇ ਆ।
ਹੁਣ ਤੁਹਾਡੇ ਵੱਲੋਂ ਮਸ਼ੀਨਾਂ ਲੱਗਣ ਦਿੱਤੀਆਂ ਗਈਆਂ ਜਾਂ ਵਾਪਸ?
ਨਹੀਂ ਜੀ, ਮਸ਼ੀਨਾਂ ਵਾਪਸ ਕਰ ਦਿੱਤੀਆਂ ਗਈਆਂ, ਨਹੀਂ ਲੱਗਣ ਦਿੱਤੀਆਂ ਗਈਆਂ।
ਹੁਣ ਅਗਲਾ ਸਟੈਪ ਕੀ ਹੋਊਗਾ ਜੀ?
ਅਗਲਾ ਸਟੈਪ ਵੇਖੋ, ਅਸੀਂ ਤੇ ਇਹੋ ਚਾਹੁੰਦੇ ਆ ਕਿ ਨਾ ਟਕਰਾਅ ਕੀਤਾ ਜਾਵੇ। ਸਰਕਾਰ ਨੂੰ ਬੇਨਤੀ ਕਰਦੇ ਆ ਕਿ ਭਾਈ ਕਿਸਾਨਾਂ ਦਾ ਹੱਕ ਦਿੱਤਾ ਜਾਵੇ ਤੇ ਆਪਣਾ ਰੋਡ ਤੋਂ ਨਹੀਂ ਡੱਕੇ, ਕਿਸਾਨ ਨੂੰ ਕੀ ਲੋੜ ਡੱਕਣ ਦੀ, ਉਹਦਾ ਹੱਕ ਪੂਰਾ ਦਿੱਤਾ ਜਾਵੇ।
ਕਿਹੜੀ ਕਿਹੜੀ ਜਥੇਬੰਦੀ ਪਹੁੰਚੀ ਅੱਜ ਇਸ ਮੋਰਚੇ ਤੇ?
ਵੇਖੋ, ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਹੀ ਹੈ ਜਿਹੜਾ ਉਹਨਾਂ ਨੇ ਵੱਲੋਂ ਡੱਕਿਆ ਗਿਆ ਕਿ।